ਸਬਜ਼ੀ ਤੇ ਲੈ ਲਾ ਹੋਰ।
ਮੈਂ ਨਹੀਂ ਲੈਣੀ ਹੋਰ ਬਸ।
ਮਾਸੀ, ਇੰਨਾ ਤੂੰ ਖਾਣਾ ਕਿੱਥੇ ਪਾਉਣੀ ਆ? ਹੈ ਇੰਨੀ ਰੋਟੀ ਤੂੰ ਕਿੱਥੇ ਪਾ ਲੈਂਦੀ ਆ?
ਹਾਂ,
ਓਏ, ਹਜੇ ਤਾਂ ਰੋਟੀ ਵੀ ਨਹੀਂ ਲਈ ਤੂੰ ਐਵੇਂ।
ਮੈਂ ਤਾਂ ਲਈ ਥੋੜੀ ਆ।
ਹੁਣ ਕਰਦੇ ਸ਼ੁਰੂ ਹਟੀ। ਆ ਆ ਜਿਹੜਾ ਹਨਾ ਕੱਢਿਆ, ਇਹ ਇਹਦੀ ਇਹਦੀ ਨਿਸ਼ਾਨੀ ਆ।
ਲੋ, ਮੈਂ ਦੋ ਰੋਟੀਆਂ ਸਵੇਰ ਨੂੰ, ਦੋ ਤਕਾਲਾਂ ਨੂੰ।
ਤੇ ਜਿਹੜਾ ਮਾਸੀ ਦੇ ਮਾਸੜ ਦਾ ਲਹੂ ਪੀਨੀ, ਉਹ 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 ਕਿਹਨੇ ਕਹਿਣਾ ਆ?
ਲੋਹੂ ਮੈਂ
ਹੈ ਲੈ, ਸਾਰੀ ਦਿਹਾੜੀ ਤੇ ਵਿਚਾਰੇ ਨੂੰ ਬੋਲਦੀ ਰਹਿੰਦੀ ਆ।
ਲੋਹੂ ਕਿਹੜਾ ਪੀਨੀ ਆ? ਆ ਦੇਖ ਲਓ ਉਧਰ ਆਣਾ।
ਰਾਣੋ ਕੀ ਦੇਖੇ ਹੁਣ ਤਾਂ ਪ੍ਰਮਾਤਮਾ ਦੇਖੇ, ਹੋ ਗਿਆ ਜੋ ਹੋਣਾ।
ਮੈਂ ਤਾਂ ਨਹੀਂ। ਆਏ ਮੈਂ ਨਹੀਂ ਦੇਖਦੀ।
ਹੁਣ ਰਾਣਾ ਰਾਣੋ ਕੀ ਦੇਖੇ, ਉਹ ਤਾਂ ਬਾਬਾ ਹੀ ਆ, ਭਲੀ ਕਰੇ।
ਆ ਲੈ, ਆ ਲੈ ਭਾਈ।
ਮੈਂ
ਆ ਚੁੰਨੀ ਤੂੰ ਲੈਣ ਦੇ ਹੱਕਦਾਰ ਹੈਗੀ ਆ? ਹੈ ਨਹੀਂ, ਤੂੰ ਕੱਲ ਦੀ ਹੈਗੀ ਕੁੜੀ, ਤੇਰਾ ਨਵਾਂ ਨਵਾਂ ਵਿਆਹ ਹੋਇਆ।
ਦੱਸ
ਕੀ ਗੱਲ ਹੈ, ਲੈ ਨੀ ਸਕਦੀ ਹੁਣ?
ਨਹੀਂ, ਇਹ ਇਹ ਗੁਲਾਬੀ ਚੁੰਨੀ ਤੂੰ ਕੇਸ ਸੋਚ ਕੇ ਮਾਸੀ ਲੈ ਲਈ?
ਮੈਂ ਮੇਰਾ ਮੈਂ ਨਹੀਂ ਕਿ ਨਹੀਂ, ਮੇਰੇ ਨਾ ਕੇ ਪਾਈ।
ਘੇ ਪਵਾਲਾ ਵਿੱਚ ਕਿਤੇ ਨਹੀਂ ਤੇਰਾ ਬੀਪੀ ਵਧਣ ਲੱਗਾ। ਕਿਉਂ, ਕੀ ਹੋਊ?
ਮੈਂ ਨਹੀਂ ਅਜੇ
ਆ ਐਡਾ ਲੱਸੀ ਦਾ ਗਲਾਸ ਜਿਹੜਾ ਪੀਣਾ ਆ, ਇਹਦੇ ਨਾਲ ਤੇਰਾ ਕੋਲੇਸਟ੍ਰੋਲ ਵਧਣਾ ਨਹੀਂ।
ਓਏ, ਤੂੰ ਮੇਰੀ ਭੈਣ ਨੂੰ ਟੋਕਾ ਟਾ ਆ ਕੀ ਕਰਦੀ ਤੂੰ?
ਬਸ ਆਏ ਰੋਟੀਆਂ
ਫੜਦੀ ਕਾਹਦੇ ਨਹੀਂ?
ਮਾਸੀ ਤੈਨੂੰ ਬੋਲੀ ਕਿ
ਇਹ ਤਾਂ ਫੜਦੀ ਕਾਹਦੇ ਨੇ?
ਝਾੜ ਰੋਟੀ ਝਾੜ ਪਰੇ
ਇਹ ਤੂੰ ਫੜਦੀ
ਨਹੀਂ
ਝਾੜ ਹੁਣ ਬਸ ਅੱਜ ਰਹਿਣ ਦੇ।
ਕਾਹਦੇ ਨਹੀਂ ਸੀ? ਇਹ ਤੂੰ ਫੜਦੀ ਕਾਹਦੇ ਨਹੀਂ ਸੀ, ਪਹਿਲਾਂ ਦੱਸ ਮੈਨੂੰ।
ਨਹੀਂ
ਆਹ ਹਰਾਮ ਜਿਆਦਾ ਹਟਦਾ ਹਜੇ ਨਹੀਂ ਦੇਖਦੇ।
ਨਹੀਂ ਮਾਸੀ, ਤੈਨੂੰ ਬੋਲੀ ਕਿੱਦਾਂ ਇਹ?
ਆਹੋ, ਦੱਸ ਕਿੱਦਾਂ ਬੋਲੀ ਆ?
ਹੈ
ਬੋਲ ਕਿ ਮੈਂ ਡਾਂਗ ਮਾਰਤੀ ਆ।
ਅੱਛਾ, ਇਹ ਤਾਂ ਮਤਲਬ ਡਾਂਗ ਮਾਰਦੀ ਐ। ਹੱਲੇ ਨਹੀਂ ਖਾਣੀ। ਜੇ ਡ- ਮੱਥਾ ਟੇਕ ਪਹਿਲਾਂ ਬਾਬਿਆਂ ਨੂੰ ਤੇ ਆ ਸਾਰੇ ਬਾਬੇ ਤੇ ਆ ਇਕੱਠੇ ਹੀ
ਹੋਇਆ ਕਿਹੜਾ ਕਿਹੜਾ?
ਸਾਰੇ। ਇੱਕ ਵਾਰ ਮਾਸੜ ਨੂੰ ਪੁੱਛ, ਰੂ- ਰੂ- ਤੂੰ ਮਾਸੜ ਨੂੰ ਫੋਨ ਲਾ, ਤੂੰ ਕਹ ਰੋਟੀ ਖਾ ਲਈ। ਨਹੀਂ, ਇਹ ਰਹਿਣ ਦੇ, ਹੱਲੇ ਬਰਕੀ, ਹੱਲੇ ਬਰਕੀ ਨਹੀਂ।
ਹੁਣ ਖਾ ਲਈ, ਖਾ ਲਈ, ਖਾ ਲਈ ਹੁਣ, ਹੁਣ ਖਾ ਲਈ।
ਮੈਂ ਪਹਿਲਾਂ ਫੋਨ ਲਾ, ਫੋਨ ਲਾ। ਨਹੀਂ ਖਾਦੀ, ਮੈਨੂੰ ਪਤਾ।
ਮੈਂ ਰੋਟੀ ਖਾ ਲਾਂਗੇ।
ਨਹੀਂ ਯਾਰ, ਉਹਲੇ ਨਹੀਂ, ਪਹਿਲਾਂ ਫੋਨ ਲਾ, ਪਹਿਲਾਂ ਮਾਸੜ ਨੂੰ ਫੋਨ, ਪਹਿਲਾਂ ਰਮਨ ਨੂੰ ਛੱਡ, ਪਹਿਲਾਂ ਮਾਸੜ ਨੂੰ ਫੋਨ ਲੱਗਣਾ ਚਾਹੇ।
ਪੁੱਛ ਮੈਂ ਹੁਣ ਗੱਲ ਕਰਕੇ ਉਹ ਰਮਨ ਤੇ ਰਮਨ ਨੇ ਤਾਂ ਹੁਣ ਖਾ ਲਈ ਰੋਟੀ ਦੋਹਾਂ ਨੇ।
ਤੈਂ ਕਦੋਂ ਪੁੱਛਿਆ?
ਆ ਪੁੱਛ ਲਾ, ਫੋਨ ਪਿਆ।
ਪੱਕੀ ਗੱਲ ਆ?
ਹੂੰ, ਉਹ ਖਾ ਕੇ ਅੰਦਰ ਪਏ ਆ।
ਇਹ ਪਾਓ ਮੂੰਹ ਚ ਬੁਰਕੀ।
ਛਿੱਤਰ ਨਾ ਖਾਈ ਤੂੰ, ਹਟ ਜਾ।
ਇਹ ਚਲੋ ਹੁਣ ਇਹ ਆਉ ਉੱਥੇ ਰੱਖ ਇੱਕ ਮਾਸੜ ਦੇ ਨਾਂ ਦੀ ਹੁਣੇ ਤੋੜ ਕੇ। ਮਾਸੀ, ਇਹ ਪਿਆਰ ਵਧਣਾ। ਪਲ ਛੀ ਛੀ ਖਾ। ਅ, ਇਹ ਤੂੰ ਤੂੰ ਕਹਿ ਸਾਡੇ ਮੋਹਨ ਸਿੰਘ ਕਿ- ਕਿ- ਕਿਹਦੇ ਨਾਂ ਤੇ ਕਿ ਆਏ ਉਹ ਸ਼ਰਮਾ ਗਈ।
ਮੇਰੇ ਸਰਦਾਰ ਜੀ।
ਮੇਰੇ ਸਰਦਾਰ ਜੀ।
ਆਏ ਹਾਏ, ਆਈ ਲਵ you.
ਪਰ ਜਿੱਦਾਂ ਦਾ ਮੈਂ ਪਨੀਰ ਖਾਣਾ ਚਾਹੁੰਦੀ ਸੀ, ਉਦਾਂ ਦਾ ਨਹੀਂ ਬਣਿਆ।
ਮਿੱਠਾ ਮਿੱਠਾ।
ਮਨਪ੍ਰੀਤ, ਮੈਂ ਗਜਰੇਲਾ ਖਾ ਲਵਾਂ?
ਨਹੀਂ ਖਾਣਾ।
ਕਿਉਂ?
ਉਹ ਕਹਿੰਦੀ ਮੈਂ ਮਾਰ ਦੂੰ ਜੇ ਕਿਸੇ ਨੇ ਕਹਿੰਦੀ ਗਜਰੇਲੇ ਨੂੰ ਟੱਚ ਵੀ ਕੀਤਾ।
ਆ ਗਜਰੇਲੇ ਦੀ ਖਾਤਰ ਬੰਦਾ ਚੱਕ ਦੂੰ।
ਹਾਂ,
ਏ ਮਨਪ੍ਰੀਤ, ਉਹ ਤਾਂ ਕੰਨ ਚ ਪਾਈ ਨਹੀਂ ਰੜਕਦੀ ਕਦੇ, ਚਾਮਚਾ ਹੀ ਚੁੰਮਚਾ ਸਾਈਡ ਤੇ ਪੌੜੀਆਂ ਵੱਲ ਨੂੰ।
ਹੋਰ ਹੋਰ ਵੀ ਆਈ ਆ ਮੈਂ ਇੱਕ ਚੀਜ਼ ਦੇਸੀ ਘੇ ਦੀ।
ਕੀ ਕੀ ਹੈ? ਮੈਂ ਕਹਿੰਦਾ ਗਜਰੇਲੇ ਨੂੰ ਟੱਕ ਲੈ।
ਨਹੀਂ, ਗਜਰੇਲਾ ਨਾ ਗੋਪੀ, ਉਹ ਕਹਿੰਦੀ ਮੇਰੇ ਗਜਰੇਲੇ ਨੂੰ ਕਿਸੇ ਨੇ ਹੱਥ ਨਹੀਂ ਲਾਉਣਾ।
ਦੇਖਾ ਭੰਨ
ਉਹ ਤਾਂ ਕਹਿੰਦੀ ਮੈਂ ਨਹੀਂ ਗੋਪੀ, ਜਦ ਅਗਲੀ ਕਹਿੰਦੀ ਮੈਂ ਲਾਈਕ ਬਹੁਤ ਕਰਦੀ, ਕਹਿੰਦੀ ਆਹ ਚੀਜ਼ ਤੇ ਲੈ ਲਈ ਬਹੁਤ ਮਹਿੰਗੀ ਹੈ, ਇਹ ਪੈਸੇ ਮੈਂ ਦਿੱਤੇ ਆ।
ਕੀ ਕਿੰਨੇ?
ਆਹ ਢਾਈ ਸੌ ਦਾ ਇੰਨਾ ਕੁ।
ਆ ਆ ਗਈ ਹੈ।
ਬਹੁਤ ਸਵਾਦ ਆ।
ਕੀ ਆ?
ਦੇਸੀ ਘੇ ਦੀ
ਕੀ ਹੈ ਕੀ ਸਾ ਦੇਸੀ ਘੇ ਦਾ?
ਗੁਲਾਬ ਜਾਮਣ ਆਇਆ ਕਾਲੇ, ਬਹੁਤ ਵਧੀਆ ਚੀਜ਼ ਹੈ ਇਹ।
ਹਾਂ,
ਹਾਂ, ਵਾਓ,
ਇੰਨਾ ਵੀ ਨਾ।
ਸਾਰੀਆਂ
ਪੈ- ਪੈਸੇ ਮਿਲਦੇ ਆ ਛੱਡਾਂ ਪਾਉਣ ਨੂੰ ਮੱਝਾਂ ਦੇ।
ਹਾਏ ਹੁਣ ਮੱਝਾਂ ਨਹੀਂ ਦੇਖਣ ਆ ਜਾਣਾ।
ਉਹ ਕੋਈ ਨਹੀਂ, ਆਪਾਂ ਕਿਸੇ ਹੋਰ ਦੀ ਸ਼ੈੱਡ ਦਿਖਾ ਦਵਾਂਗੇ, ਉਹ ਚ ਲੈ ਲਈਏ ਲੋਨ, ਜਾਂ ਫੇਰ ਏਦਾਂ ਕਰਦੇ, ਮਾਸੜ ਨੇ ਲੈਮਟ ਦਿੱਤੀ ਮੋੜ, ਉਹ ਲੈਮਟ ਚੱਕਦੇ ਆ।
ਲੈ
ਨਹੀਂ ਹੁਣ ਤਾਂ ਨਹੀਂ ਮਾਸੀ ਕੋਈ ਤਾਰਦੇ ਪੈਸਾ।
ਨਹੀਂ, ਹੁਣ ਤੂੰ ਮੈਨੂੰ ਦੱਸ ਵੀ ਅਸੀਂ ਲੈਮਟ ਚੱਕ ਕੇ ਜਾਣਾ ਦੁਬਈ ਨੂੰ?
ਲੈ ਪਤਾ ਉੱਥੇ ਕੀ ਆ,
ਆਹੋ, ਜਾਂ ਕਮੇਟੀ ਪਾ ਲਓ।
ਅਸੀਂ ਕੋਥੇ ਮੈਂ ਕੰਮ ਤੇ ਲੱਗਣਾ ਆ।
ਕਮੇਟੀ ਕਮੇਟੀਆਂ ਕਮੋਟੀਆਂ ਵਾਲਾ ਚੱਲ ਗਿਆ ਟਾਈਮ,
ਨਹੀਂ ਆ ਤੇਰੀ ਭੈਣ ਦਾ ਵੀ ਮਾਸੀ ਦਿਮਾਗ ਖਰਾਬ ਹੋਇਆ ਥੋੜਾ ਜਿਹਾ, ਸੈੱਟ ਕਰਕੇ ਜਾਈ।
ਸੈੱਟ
ਕਮੇਟੀ ਚੱਕ ਕੇ ਨੜਵਈ ਜਾਣਾ।
ਨਹੀਂ ਵੀ ਕਮੇਟੀ ਪਾ ਲਓ।
ਹਲੇ ਤਾਂ ਉਹ ਵਿਚਾਰੀ ਸੈੱਟ ਦੀਆਂ ਕਿਸ਼ਤਾਂ ਲਾਉਂਦੀ ਮਾਸੀ।
ਹਾਏ ਨੀ ਮੈਂ ਮਰ ਜਾਵਾਂ।
ਨਹੀਂ
ਨਹੀਂ ਹੁਣ ਮੇਰੀ ਗੱਲ ਸੁਣ, ਹੁਣ ਉਧਰ ਸ਼ੇਖਾਂ ਨੂੰ ਕਹਿ ਦਵਾਂ ਤੇ ਮਾਸੀ ਸਾਡੀ ਨੇ ਮੱਥਾ ਟੇਕਣ ਆਉਣਾ ਇੱਥੇ ਡਬਈ ਵਾਲੇ ਸ਼ੇਖਾਂ ਨੇ।
ਨਹੀਂ ਮੇਰੀ ਗੱਲ, ਮੈਂ ਨਾ ਸੁੱਖਿਆ ਨਾ ਮੈਂ ਸੁੱਖਣਾ।
ਤੈਨੂੰ ਸੁੱਖਣਾ ਪੈਣਾ।
ਨਹੀਂ ਮੈਂ ਨਹੀਂ ਸੁੱਖਣਾ,
ਅੱਛਾ ਚੱਲ ਠੀਕ ਆ, ਫਿਰ ਤੇਰਾ ਬਾਂਹ ਨਹੀਂ ਚੱਕ ਹੋਣੀ ਉੱਥੇ ਸ਼ੇਖਾਂ
ਹਾਏ
ਇਹ ਉਦਾਂ ਹੀ ਨਹੀਂ ਚੱਕ
ਨੇ।
ਏਦਾਂ ਨਾ ਕਹਿ।
ਹੋਣੀ, ਇਹ ਉਦਾਂ ਹੀ ਨਹੀਂ ਚੱਕ ਹੋਣੀ।
ਉਹ ਉਹ ਉੱਥੇ ਜਾ ਕੇ ਚੱਕ ਹੋ ਜਾਣੀ ਹੈ ਜਦੋਂ ਤੈਂ ਕਹਿਣਾ ਜੈ ਡਬਈ ਵਾਲੇ ਸ਼ੇਖ ਬਾਬਾ ਮੈਂ ਦੁਬਾਰਾ ਫੇਰ ਤੇਰੇ ਆਵਾਂ ਮੇਰੀ ਬਾਂਹ।
ਮੈਂ ਫੇਰ ਨਹੀਂ ਕਹਿਣਾ, ਮੈਂ ਘਰੇ ਦੋ ਦਿਨ ਹੈਗੇ ਆ, ਕਰਿਆ ਹੈ ਨਹੀਂ।
ਨਹੀਂ ਏਦਾਂ ਨਾ ਕਹੀਂ, ਫੇਰ ਨਾ ਕਹਿ ਗੋਪੀ।
ਲੈ ਹੁਣ ਤੂੰ ਇਹ ਦੱਸ, ਮਾਸੜ ਲੈਮਟ ਚਕਾਊਗਾ ਖੇਤ ਤੋਂ?
ਇਹ ਦੁਬਈ ਜਾਣ ਨੂੰ ਲਿਮਟ ਹੈ?
ਓ ਯਾਰ ਮਾਸੀ ਚੱਕਣੀ ਪੈਂਦੀ ਆ, ਤੈਨੂੰ ਕੀ ਪਤਾ।
ਤੂੰ ਕੰਮ ਕਰ ਆਪਣਾ ਚੁੱਪ ਕਰਕੇ।
ਤੈਂ ਜਾਣਾ ਦੁਬਈ?
ਮਾਸੀ ਬੰਬੇ ਚਲੀਏ?
ਲੈ ਬੰਬੇ ਦੀ ਆ, ਦਿੱਲੀ ਵਰਗਾ ਬੰਬਾ ਹੈ
ਤੂੰ ਗਈ ਭੈਣ?
ਨਾ ਦਿੱਲੀ ਜਾਣ।
ਇਹ ਇਹ ਵੀ ਉੱਚੀਆਂ ਹੀ ਛਾਲਾਂ ਮਾਰਦੀ, ਦੁਬਈ ਲੈ ਚੱਲੋ ਲੈ ਕੇ ਮੈਨੂੰ।
ਨਹੀਂ ਬੰਬੇ ਗਈ ਭੈਣ?
ਮਾਸੀ ਇਸ ਉਮਰੇ ਤੇਰੀ ਉਮਰ ਹੈਗੀ ਦੁਬਈ ਜਾਣ ਵਾਲੀ?
ਮੈਂ ਕਹਿੰਨੀ ਆ
ਮਾਸੀ ਦਿੱਲੀ ਨਹੀਂ ਜਾਣਾ?
ਦਿੱਲੀ ਮੈਂ ਬਥੇਰੀ ਵਾਰ ਸੋਨੀਆ ਨਾ, ਉਹ ਗੋਰੀ ਕੇ ਜਾਏ ਆ।
ਚਲੀਏ
ਮੈਂ ਕਹਿੰਦੀ ਕਿ ਦਿੱਲੀ ਨਾ ਚੱਲੀਏ ਗੋਰੀ ਹੁਣਾਂ ਕੋ।
ਲੈ ਉਹ ਤਾਂ ਉਡੀਕਦੇ ਆ ਦੂਜੇ
ਗੌਰੀ ਕੀ ਚਲੇ।
ਹਾਂ
ਸੋਨੀਆਂ ਤੁਹਾਨੂੰ,
ਹਮ।
ਸਨ
ਉਹਦਾ ਉਹਦਾ ਇਹਦਾ ਵਿਆਹ ਉਡੀਕਦੇ ਆ ਵੀ ਮੈਂ ਅਸੀਂ ਆਈਏ ਕੁੜੀਆਂ ਕਿਤੇ ਇੰਨੀ ਉੱਥੇ ਜਾ ਕੇ ਵਡਿਆਈ ਉਹਨੇ ਕੀਤੀ।
ਕਿਹਦਾ ਵਿਆਹ ਉਡੀਕਦੇ ਆ?
ਤੇਰਾ
ਤੇਰਾ
ਤੇ ਕੁੜੀ
ਕੁੜੀ ਹੁਣ ਲੈ ਤਾਂ ਦੱਸ, ਕੁੜੀਆਂ ਬਥੇਰੀਆਂ।
ਲੱਭਾਂਗੇ ਹੀ।
ਹਾਂ ਹੈ ਨਹੀਂ ਇੱਕ ਨਾ ਕਰਾਉਣਾ ਕੁੜੀ ਤਾਂ ਤੂੰ ਜਿੱਦਾਂ ਦੀ ਗਾਏ ਉਦਾਂ ਦੀ।
ਇੰਨੀਆਂ ਨਾ ਨਹੀਂ ਕਰਾਉਣਾ ਮੈਂ, ਇੰਨੀਆਂ ਨਾ ਨਹੀਂ ਕਰਾਉਣਾ, ਇੱਕ ਅੱਧੀ ਲੱਭ ਲਓ।
ਵਾਹ ਭਰਾਵਾ, ਮੈਂ ਤੇ ਹੀ ਆ ਮੈਨੂੰ ਲਿਆਤੀ ਪੰਜੀ ਮਿੰਟ ਹੀ ਉਹ ਰਸ ਪੈਂਦੀ ਆ, ਜਿੰਨਾ ਉਹ ਲੜਦੀ ਮੈਂ ਕਹਿੰਦਾ ਇੰਨੀ ਮਢਾਲੀ ਨਹੀਂ ਲੜਦੀ ਹੋਣੀ। ਮੇਰਾ ਭਰਾ ਇਹਨਾਂ ਦੇ ਆਸਰੇ ਵਿਆਹ ਨਾ ਕਰਾਈ ਤੂੰ, ਕਰਾੜਾ ਆਪਣੇ ਸਿਰ ਖੁਦ
ਲੈ ਕਿਉਂ ਇੰਨੀ
ਕੁੜੀ ਚਾਹੀ
ਕਰਾਈ।
ਉਹ ਕਿੰਨੀ ਚੰਗੀ ਆ ਦਾ ਰਾਣਾ।
ਉਹ ਮੇਰੀ ਗੱਲ ਸੁਣ, ਹੁਣ ਤੂੰ ਦੁਬਈ ਜਾਣਾ,
ਆਹੋ
ਮਾਸੀ, ਕੁੜੀ ਚ
ਲੈਮਟ ਚ ਚੱਕਣੀ ਮਾਸੜ ਦੀ।
ਨਹੀਂ ਨਹੀਂ ਹਾਂ
ਹੈ ਮਾਸੀ, ਕੁੜੀ ਚਾਹੀਦੀ ਪੱਤੇ
ਲਾਇਆ
ਇਹ ਜਿੰਨਾ ਮਾਸੀ ਤੈਨੂੰ ਪੰਪ ਦਿੰਦੇ ਆ ਨਾ, ਇਹ ਕਿਸੇ ਕੋਲੋਂ
ਦੇ।
ਆਹੋ
ਪੰਪ ਦੇ ਹੁੰਦਾ, ਲੈਮਟ ਚੱਕਣੀ ਮਾਸੜ ਦੀ।
ਲੈ ਉਹ
ਸ਼ਰਤ ਲਾ ਲਾ ਮੇਰੇ ਨਾਲ ਗਾਰੰਟੀ।
ਨਹੀਂ ਐਕਟੀ ਦਾ ਵੀ ਫੌਜੀ ਤੋਂ ਹੀ ਲੈਣੇ ਆ।
ਜੋ ਮਰਜੀ ਹੋਵੇ ਫੌਜੀ ਸਾਹਿਬ ਨੂੰ ਦੇਣੇ ਪੈਣੇ ਆ, ਉਹਨਾਂ ਦੀ ਫੌਜਣ ਨਹੀਂ ਲੈ ਕੇ ਜਾਣੀ ਅਸੀਂ ਦੁਬਈ।
ਅੱਛਾ ਠੀਕ ਆ।
ਵੇ ਫੌਜੀਆ ਤੇਰੀ ਫੌਜਣ ਚੱਲੀ ਡਬਈ, ਵੇ ਫੌਜੀਆ ਤੇਰੀ ਫੌਜਣ ਚੱਲੀ।
ਨਹੀਂ ਮਾਸੀ ਫੇ ਇਦਾਂ ਆ, ਪੈਕਿੰਗ ਕਰ ਲਓ,
ਹੈ
ਚਟਕੀ ਪਟਕੀ ਦੌੜ ਜਾਣਾ ਆਪਾਂ।
ਜਹਾਜ਼ 'ਚ ਬਹਿ ਜਾਉ।
ਹੁਣ ਮੈਨੂੰ ਇੱਥੇ
ਕੌਣ ਮੈਂ ਜਹਾਜ਼ 'ਚ ਮੈਂ ਅੱਗੇ ਬੈਠੀ ਨੀ ਜਹਾਜ਼ 'ਚ, ਜਹਾਜ਼ ਕੀ ਆ
ਉਹ ਇੰਗਲੈਂਡ ਦੀ ਗੱਲ ਹੋਰ ਆ, ਦੁਬਈ ਦੀ ਗੱਲ ਹੋਰ ਆ।
ਮੈਨੂੰ ਤੁਸੀਂ ਰਹਿਣ ਦਿਓ ਭਰਾਵੋ, ਤੁਸੀਂ ਜਾਇਓ, ਮੈਂ ਕਹਿੰਨੀ ਆ ਹੋਰ ਘਰ ਵੀ ਦੇਖਣਾ।
ਲਾ ਕਿਉਂ ਤੂੰ ਕਰ ਲੈ ਤਾਂ ਇਹਨੂੰ ਘਰ ਦੀ ਬਹੁਤ ਚਿੰਤਾ ਆ।
ਹਮ ਲੈ ਦੱਸ ਜੇ
ਹਮ, ਕਿੱਡਾ ਸੋਨਾ ਪਿਆ ਬਾਹਰ।
ਵਾਹ ਕਿੱਡਾ ਸੋਹਣਾ।
ਸੋਨਾ ਤੇ ਸੋਨਾ ਤਾਂ ਗਹਿਣੇ ਪਿਆ ਸੁਨਿਆਰੇ ਦੇ।
ਤੇ ਏਦਾਂ ਕਰਾਂਗੇ, ਤੁਹਾਡੇ ਭਰਾ ਨੂੰ ਛੱਡ ਜਾਵਾਂ ਘਰ ਪਿੱਛੇ ਰਾਖੀ ਕਰਨ ਨੂੰ।
ਦੱਸ ਭਰਾ ਵਿਚਾਰਾ ਓਦਾਂ।
ਨਹੀਂ, ਉਹਨੂੰ ਰਾਤ ਤੂੰ ਕਹਿੰਦੀ ਮਾਸੀ ਮਾਸੜ ਉਹ, ਅ, ਦੂਜੇ ਮਾਮੇ ਨੂੰ ਲੈ ਜਾਈਏ।
ਨਹੀਂ, ਓਦਾਂ ਮੇਰੀ ਗੱਲ ਸੁਣ ਮਾਮੇ।
ਤੂੰ ਚਾਹ, ਇੱਕ ਮਿੰਟ, ਤੂੰ ਇੰਨਾ ਚਾਹੁੰਦੀ ਆ?
ਟਕਾਹੋ।
ਮਾਂ ਮੈਂ ਤਾਂ ਚਾਹੁੰਨੀ ਆ ਮੇਰਾ ਭਰਾ ਆ।
ਜੇ ਮੰਨ ਲਾ, ਇੱਕ ਮਿੰਟ।
ਕੁੜੇ ਵਿਆਹ ਤੇ ਕਿੰਨਾ ਸਾਇ ਦੇਣਾ ਪੱਗ ਬੰਨ ਕੇ ਆਈ।
ਬਈ ਸਹੀ ਗੱਲ ਆ, ਕਿਤੇ ਰੂਪ ਸਾਲਾ ਬਾਲਟੀਆਂ ਨਾਲ ਡੋਲ ਡੋਲ ਪਵੇ, ਮਸੀ ਇਕੱਠਾ ਕੀਤਾ।
ਆਹੋ, ਸੱਚੀ ਸੋਹਣਾ ਸੋਹਣਾ ਹੀ ਆ। ਜਿੱਦਾਂ ਦਾ ਪਰਮਾਤਮਾ ਨੇ ਰੂਪ ਦੇ ਦਿੱਤਾ ਉਹਨੂੰ ਚੰਗਾ ਹੀ ਚੰਗਾ ਕਹੋ।
ਬਹੁਤ ਸੋਹਣਾ ਹੈ।
ਜੇ ਮਾਸੀ ਉਹਦਾ ਮਨੀ ਮਨੀ ਮ- ਮੇਰੀ ਗੱਲ ਸੁਣ, ਹੁਣ ਮਨੀ ਦੇ ਆਪਾਂ ਕੁੜੀ ਦੇਖਾਂਗੇ, ਹੈਨਾ?
ਜੇ ਸਾਡਾ ਭਰਾ ਇਦਾਂ ਦਾ ਆ। ਹਾਂ ਹਾਂ ਹਾਂ, ਦੇਖਣੀ ਆ, ਹੋਰ ਉੱਦਾਂ ਹੀ ਲੈਣੀ ਆ।
ਤੁਸੀਂ ਦੇਖਣੀ ਆ?
ਸਾਨੂੰ ਇਦਾਂ ਦਾ ਨਹੀਂ ਹੈਗਾ ਕੈਨੇਡਾ ਅਮਰੀਕਾ ਦੀ, ਸਾਨੂੰ ਨਹੀਂ ਹੈਗਾ, ਭਾਵੇਂ ਸਾਨੂੰ ਇੰਡੀਆ ਦੀ ਮਿਲ ਜਵੇ।
ਸਾਨੂੰ ਤਾਂ ਕੁੜੀ ਚਾਹੀਦੀ ਬਹੁਤ ਬੀਬੀ।
ਜਿੰਨਾ ਟੱਬਰ ਤੁਸੀਂ ਲਾਲਚੀ ਐ, ਇੰਨਾ ਕੋਈ ਦਾ ਹੋਣਾ ਨਹੀਂ। ਤੂੰ ਇਹਦਾ ਦੁੱਧ ਦੀ ਜੇ ਮੱਖੀ ਵੀ ਪੈ ਜਾਵੇ ਨਾ, ਮੱਖੀ ਨੂੰ ਚੂਸ ਕੇ ਬਾਹਰ ਸਿੱਟਦੇ ਆ, ਕਿਤੇ ਦੁੱਧ ਇੰਨਾ ਕੁ ਲੈ ਨਾ ਜਾਵੇ। ਉਹ ਗੱਲਾਂ ਕਰਦੇ ਤੂੰ ਸ਼ਰੇਆਮ, ਤੁਸੀਂ ਲਾਲਚੀ ਟੱਬਰ ਆ ਸਾਰਾ ਸ਼ਰੇਆਮ।
ਅਸੀਂ ਅਸੀਂ ਕਦੀ ਨਹੀਂ ਮੰਗਿਆ ਕੁਛ ਵੀ।
ਆ ਤੁਸੀਂ ਛੱਡਿਆ ਕੀ?
ਤੁਸੀਂ ਮੰਗਿਆ ਭਾਵੇਂ ਨਹੀਂ ਹੈਗਾ, ਪਰ ਧਾਰ ਬਹੁਤ ਕਰਦੇ ਆ ਫਿਰ।
ਹਾਏ ਓ ਰੱਬਾ ਮੇਰਿਆ।
ਤੁਹਾਡਾ ਆਧਾਰ ਕਿੱਥੇ ਕਿੱਥੇ ਚੱਲਦਾ? ਗੱਲ ਕਰ ਮੇਰੇ ਨਾਲ। ਤਿਲਕ ਤੇ ਤੁਹਾਡਾ ਆਧਾਰ ਚੱਲਦਾ ਹੈ, ਚਾਦਰਾਂ ਵਾਲੇ ਦੇ ਤੁਹਾਡਾ ਤੇ ਆਧਾਰ ਚੱਲਦਾ, ਸੁਨਿਆਰੇ ਤੁਹਾਡਾ ਆਧਾਰ ਚੱਲਦਾ, ਭਾਂਡਿਆਂ ਪਲਾਸਟਿਕ ਵਾਲਿਆਂ ਤੇ ਤੁਹਾਡਾ ਆਧਾਰ ਚੱਲਦਾ
ਸੁਣਿਆ ਪਾਂਡੇ
ਅੱਜ ਪਲਾ
ਚੱਲਦਾ ਨਹੀਂ ਇੱਕ ਰਾਸ਼ਨ ਵਾਲੇ ਦੇ ਨਹੀਂ ਤੁਹਾਡਾ ਆਧਾਰ ਚੱਲਦਾ।
ਉੱਥੇ ਵੀ ਚੱਲਦਾ ਆ।
ਉੱਥੇ ਵੀ ਚੱਲਦਾ।
ਹਾਂ,
ਮਸੀ ਇੰਨਾ ਆਧਾਰ ਤੁਸੀਂ ਮੋੜਦੇ ਕਿੱਦਾਂ ਆ?
ਕਦੇ ਅਗਲੇ ਦਿੰਦੇ ਜੇ ਮੋੜਦੇ ਆ।
ਉੱਥੇ ਵੀ ਕਰ
ਮੋਰ ਨੇ ਵੀ ਹਾੜੀ ਸੋਹਣੀ ਹੈ ਇਹਨਾਂ ਨੇ।
ਮਾਸੀ ਕਰਕੇ ਆਈ ਉੱਥੇ ਵੀ।
ਲੈ ਹੁਣ ਤੂੰ ਇਹ ਦੱਸ, ਟਿਕਟਾਂ ਵੀ ਦੁਬਈ ਦੀਆਂ ਧਾਰੀਆਂ ਲੈ ਲਈਏ।
ਲੈ ਲਓ ਧਾਰ।